ਉੱਪਰ ਠੰਡਾ ਨਹਿਰ ਦੇ ਵਿੱਚ ਬਈ ਗੱਡੀ ਡਿੱਗੀ ਆ ਜੀ ਅਜੇ ਤੇ ਪਾਣੀ ਦਾ ਫਲੋਰ ਰੁੱਕ ਰਿਹਾ ਜੀ ਬੈਮਨ ਵਾਲੇ ਪੁਲ ਤੋਂ ਅੱਗੇ ਜੀ ਦਾਜ ਕਰ ਜੀ ਹਾਂਜੀ ਹਾਂਜੀ ਮੈਂ ਗੁਲਾਬ ਸਿੰਘ ਸਾਨੂੰ ਸਰਦਾਪੋਲਾ ਸਿੰਘ ਦਾਨੀ ਰੋਡ ਬਿਲਾਈ ਕੱਲ ਕਿ ਗੱਲ ਬਈ ਸਾਡੇ ਨਾਲ ਕੋਈ ਉੱਥੇ ਮਲੇਜ ਨਾ ਕੋਈ ਮੁੰਡਾ ਕੱਲ ਮਾਰਤਾ ਸੀਗਾ ਉਹਦਾ ਅਸੀਂ ਭੂਗ ਸੀਗਾ ਉਹਦੇ ਸੰਸਕਾਰ ਉਹਦੇ ਭੋਗ ਤੇ ਜਾ ਰਹੇ ਸੀਗੇ ਅਸੀਂ 9 ਜਾਨੇ ਸੀਗੇ 8 ਜਾਨੇ ਉਹ ਡਰਾਈਵਰ ਨੂੰ ਪਤਾ ਲੱਗਾ ਵੀ ਇਹਨਾਂ ਗੱਡੀ ਵਿੱਚ ਡਿੱਗ ਵੀ ਇਹ 9 ਜਣੇ ਇਹ ਸੀਗੇ ਇਹ ਆਪਾਂ ਨੂੰ ਜਾਣਦੇ ਨਹੀਂ ਸੀਗੇ ਨਾ ਆਪਾਂ ਇਹਨਾਂ ਨੂੰ ਜਾਣਦੇ ਉੱਥੇ ਫੇਰ ਗੱਡੇ ਬਾਈ ਜੀ ਇਹ ਜੋ ਨਾਹ ਤੇ ਗੱਡੀ ਡਿੱਗੀ ਡਰਾਈਵਰ ਵੀਰ ਸੀਗਾ ਹੋਰ ਵੀ ਕਈ ਜਾਣੇ ਸੀਗੇ ਬਾਈ ਜੀ ਕਿੱਥੋਂ ਆ ਰਹੇ ਸੀ ਕਿੱਧਰ ਜਾ ਰਹੇ ਸੀ ਇਹ ਬਾਈ ਜੀ ਲੋਕਲ ਹੀ ਆਪਣੇ ਕਹਿੰਦੇ ਹੁਣ ਪਤਾ ਲੱਗਾ ਜੀ ਲੋਕਲ ਆ ਇਧਰ ਜਿਮਨ ਸਿੰਘ ਨਗਰ ਤੋਂ ਬਾਈ ਜੀ ਮੀਰ ਰੋਡ ਤੋਂ ਸੜਾ ਠਾਣੇ ਕੋਲ ਹਾਂਜੀ ਹਾਂਜੀ ਕੁੱਲ ਕਿੰਨੇ ਜਾਣੇ ਸੀਗੇ ਇਹ ਬਾਈ ਕੁੱਲ 9 ਜਾਣੇ ਸੀਗੇ ਇਹ 4 ਬੱਚੇ ਇਹਨਾਂ ਦੀਆਂ ਇੱਕ ਬੇਟਾ ਤੇ 4 ਜਾਣੇ ਆਪਸੀ ਬਾਈ ਜੀ ਮਾਪੇ ਹੋ ਸੀਗਾ ਹਾਂਜੀ ਹਰਾਤ ਕਹਿ ਰਹੇ ਨੇ ਹਾਂ ਕਿ ਹਾਲਾਤ ਦਾ ਬਾਈ ਜੀ ਪੁੱਛੋ ਨਾ ਉੱਥੇ ਵੀ ਕੋਈ ਵੀਡੀਓ ਜਿਆਦੇ ਲੋਕੀ ਬਣਾਉਣ ਲੱਗੇ ਮੈਂ ਤਾਂ ਇਹੀ ਕਹਣਾ ਵੀ ਵੀਡੀਓ ਨਾ ਬਣਾਇਆ ਕਰੋ ਹੋਰ ਵੀ ਸਾਡੇ ਪੁਲਿਸ ਮੁਲਾਜ਼ਮ ਸੀ ਉਹ ਵੀ ਮੌਕੇ ਤੇ ਪਹੁੰਚ ਗਏ ਬਾਈ ਹੋਰ ਵੀ ਸੀ ਵੀ ਮੇਰੇ ਵੀਰ ਜਿਨ੍ਹਾਂ ਨੇ ਇਹਨਾਂ ਨੂੰ ਕੱਢਿਆ ਗਿਆ ਬਾਈ ਜੀ ਕਿੰਨੇ ਕੇ ਜਣੇ ਸੀ ਬੱਚੀਆਂ ਜੰਨੀਆਂ ਸੀ ਜਵਾਕ ਚਾਰ ਬੱਚੇ ਵੀਰੇ ਛੋਟੀਆਂ ਛੁਟੀਆਂ ਕੋਈ 5 ਸਾਲ ਦੀ ਕੋਈ 3 ਸਾਲ ਦੀ ਕੋਈ ਡੇਢ ਸਾਲ ਦਾ ਬੇਟਾ ਵੀ ਇਹਨਾਂ ਦਾ ਉਹ ਚਾਰ ਕੁੜੀਆਂ ਬਾਅਦ ਬੱਚਾ ਹੋਇਆ ਇਹਨਾਂ ਦੇ ਘਰ ਦੇ ਮੰਨ ਕੀ ਕਰਦੇ ਮੰਗਦਾ ਬਈ ਇਹੀ ਕਰਦੇ ਆ ਬਸ ਇਹ ਕੋਈ ਸਰਕਾਰ ਇਹਨਾਂ ਦੀ ਮਦਦ ਕਰ ਦੇ ਕਹਿੰਦੇ ਮੋਬਾਈਲ ਮੋਬਾਈਲ ਸੀਗਾ ਕਿਸੇ ਨੂੰ ਪੈਸੇ ਪੈਸੇ ਸੀ ਇੰਨਾਂ ਕੋਲ ਬਾਵਾ ਬਾਈ ਜੀ ਇੰਨਾਂ ਕੋਲ ਠੀਕ ਆ ਉਹ ਵਿੱਚ ਗੱਡੀ ਦੇ ਕਿਸੇ ਭੌਗਿਆਰ ਨਹੀਂ ਅਸੀਂ ਜਾ ਰਹੇ ਸੀ ਬਾਈ ਜੀ ਗਾਂ ਸਾਡੇ ਕੋਲ ਤਾਂ ਗੱਡੀ ਹੋਰ ਸੀ ਬਾਈ ਜੀ ਠੀਕ ਆ ਤੁਸੀਂ ਰਾਹ ਮੌਕਾ ਤੇ ਰੋਕ ਕੇ ਬਚਾਇਆ ਹਾਂ ਹਾਂ ਮੌਕਾ ਤੇ ਸੀ ਤਾਂ ਬਚਾਇਆ ਬਾਈ ਜੀ ਨਾ ਹੋਰ ਵੀ ਸੀ ਉੱਥੇ ਜਿਹੜੇ ਇਹਨਾਂ ਨੇ ਜਿਨ੍ਹਾਂ ਨੇ ਕੱਢਿਆ ਜਿਨ੍ਹਾਂ ਨੇ ਇਹਨਾਂ ਨੂੰ ਕੱਢਿਆ ਗਿਆ ਬਾਈ ਹੋਰ ਵੀ ਲਾਸ਼ਾਂ ਪਾਪਾ ਕੇ ਕੱਢੀਆਂ ਬਾਈ ਜੀ ਬਹੁਤ ਲੋਕ ਇਕੱਠੇ ਹੋ ਗਏ ਜਿਨ੍ਹਾਂ ਨੇ ਕੱਢਿਆਗਾ ਅਸੀਂ ਵੀ ਸੀ ਮੈਨੂੰ ਤੈਰਨਾ ਘਟ ਆ ਤੇ ਫਿਰ ਮੈਂ ਤਾਂ ਨਾਲ ਦੀ ਨਾਲ ਬਈ ਉਹ ਚੱਡਿਆ ਗਿਆ ਸਾਰੇ ਸੁਰੱਖਿਤ ਹੈ ਹਾਂਜੀ ਹਾਂਜੀ ਸਾਰੇ ਠੀਕ ਹੈ ਉਹ ਥੋੜਾ ਛੋਟਾ ਤਿੰਨ ਸਾਲ ਡੇਢ ਸਾਲ ਦਾ ਬੱਚਾ ਉਹ ਥੋੜਾ ਜਿਹਾ ਸੀਰੀਅਸ ਹੈ ਉਹ ਵੀ ਡਾਕਟਰ ਸਾਹਿਬਾਨ ਕਹਿੰਦੇ ਸਹੀ ਹੈ ਹੁਣ ਕੋਈ ਘਬਰਾਉਣ ਵਾਲਾ ਬਾਬੇ ਕੀ ਨਾਮ ਤੁਹਾਡਾ ਸੀਤਾ ਕੀ ਹੋਇਆ ਜੀ ਕੀ ਮੰਗੋ ਤੇ ਕਹਿੰਦੇ ਬਸ ਆਈ ਰੇਤੀਕਰ ਮੇ ਜਾ ਰਹੀ ਸੀ ਜੀ ਕਿਹਾ ਜੀ ਬਤ ਕਰ ਰਹੀ ਸੀ ਨਿਕਲੇ ਸੀਗੇ ਉਹਨਾਂ ਨੇ ਨਹਿਰ ਕੋਲ ਦੇ ਮੈਨੂੰ ਕੰਮ ਤੇ ਚੱਟਣ ਜਾ ਰਹੇ ਸੀਗੇ ਤੇ ਕੀ ਹੋਇਆ ਉਹ ਗੱਡੀ ਮੁੜ ਕੇ ਨਹਿਰ ਥੀ ਕਿੰਨੇ ਜਣੇ ਸੀ ਸਾਰੇ 11 ਜਣੇ ਸੀ ਪਰ ਪਰਿਵਾਰੀ ਸੀਗੇ ਫਿਲਮ ਛੱਡ ਕੇ ਮੁੜਿਆ ਵਾਂਗੇ ਕੰਮ ਤੇ ਜਾ ਰਹੇ ਸੀ ਕਿੱਥੇ ਜਾ ਰਹੀ ਸੀ ਕੰਮ ਤੇ ਆਇਥੇ ਕਿਨਮਾ ਵੀ ਦਲਦਸ ਛੱਡ ਕੇ ਜਾ ਰਹੇ ਸੀ ਮੈਨੂੰ ਕੰਮ ਤੇ ਰਹਿੰਦੇ ਕਿਥੋਂ ਜੀਵਨ ਸਿੰਘ ਨਗਰ ਮੇਰਾ ਨਾਮ ਤੁਹਾਡਾ ਕਿਹੜੀ ਸੜੀ ਹੈ ਮੇਰਾ ਨੀਰਜ ਸਿੰਘਲਾ ਨਾਮ ਹੈ ਨੋਜਨ ਵੈਕਸ ਰੇਡੀਓ ਵਲੰਟੀਅਰ ਕੀ ਮਾਮਲਾ ਹੋਇਆ ਜਿਹੜੇ ਇਹ ਇੱਕ ਆਪਾਂ ਨੂੰ ਕਾਲ ਆਈ ਸੀਗੀ ਨਹਿਰ ਦੇ ਕੋਲ ਬਹਿਮਨ ਰੋਡ ਤੇ ਕਾਰ ਦਿਖ ਚੁਕੀ ਹੈ ਹਮ ਹੋਂਡਾ ਮੇ ਸੀਗੀ ਜਿਹਦੇ ਵਿੱਚ 11 ਬੰਦੇ ਟੋਟਲ ਸਵਾਰ ਸੀਗੇ 6 ਵੱਡੇ ਸੀਗੇ ਤੇ 5 ਜਵਾਕ ਸੀਗੇ ਨਹਿਰ ਦੇ ਵਿੱਚ ਤੇ ਕੀ ਕਰ ਹਾਂਜੀ ਹਾਂਜੀ ਫਿਰ ਕਿਸ ਤਰ੍ਹਾਂ ਕੱਢੇਗੇ ਆਪਣੇ ਪੁਲਿਸ ਸਾਹਿਤ ਤੇ ਲੋਕਲ ਸਾਹਿਤ ਨਾਲ ਸਾਡੀ ਸੁਸਾਇਟੀ ਸਾਹਿਤ ਨਾਲ ਉਹਨਾਂ ਨੂੰ ਬਾਹਰ ਕੱਢ ਕੇ ਸਿਵਲ ਹਸਪਤਲ ਲੈ ਕੇ ਆਂਦੇ ਠੀਕ ਹੈ ਹੁਣ ਹਾਲਾਤ ਕਿਵੇਂ ਨੇ ਹਾਂਜੀ ਜੀ ਉਹਨਾਂ ਨੂੰ ਠੀਕ ਨਹੀਂ ਕਿਲੇ ਇੱਕ ਜਵਾਕ ਥੋੜਾ ਸੀਰੀਅਸ ਹੈ ਬਾਕੀ ਸਾਰੇ ਠੀਕ ਨੇ ਕੀ ਨਾਮ ਤੁਹਾਡਾ ਕੀ ਨਾਮ ਹੈ ਮੇਰਾ ਨਾਮ ਹੈ ਡਾਕਟਰ ਅਸ਼ੀਰ ਗੋਲ ਮੈਡੀਕਲ ਆਫੀਸਰ ਸਿਵਲ ਹਸਪਤਲ ਬੇਂਗਲਾ ਸਾਡੇ ਕੋਲ ਦੀ ਨਾਰਥ ਵਨ ਵੈਲਫੇਅਰ ਸੁਸਾਇਟੀ ਤੇ ਪੁਲਿਸ ਮਰਨਾ ਦੁਆਰਾ ਲੰਮਨਦਵਾਨੀ ਕੋਲ ਜਿਹੜੀ ਨਹਿਰ ਹੈ ਉੱਤੇ ਇੱਕ ਉਹਨਾਂ ਦੇ ਦਸਤਾ ਉਦੇ ਵਿੱਚ ਸਾਡੇ ਕੋਲੇ 5 ਬੱਚੇ ਤੇ 6 ਵੱਡੇ ਲੈ ਕੇ ਆਏ ਨੇ ਉਹਨਾਂ ਦੀ ਹਾਲਤ ਵੇਖਾ ਸਾਡੀ ਸਰਜਰੀਸ ਦੀ ਕਲੀਨਿਕਸ਼ਨ ਦੀ ਟੀਮ ਨੇ ਉਹਨਾਂ ਨੂੰ ਦੇਖ ਲਿਆ ਇੱਕ ਬੱਚੇ ਨੂੰ ਅਸੀਂ ਐਡਮਿਟ ਕਰ ਰਹੇ ਹਾਂ ਬਾਕੀ ਨੂੰ ਅਸੀਂ ਅਜੇ ਕੁਝ ਘੰਟੇ ਓਬਜ਼ਰਵੇਸ਼ਨ ਉੱਤੇ ਰੱਖਾਂਗੇ ਜਿਹੜੇ ਰਾਏ ਸਾਡੇ ਕੋਲੇ 11 ਜਣੇ ਆਏ ਏ